ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਆਪਾਂ ਮੱਝੂਕੇ ਤੋਂ ਕਵਰ ਕਰਨ ਲੱਗੇ ਹਾਂ ਜੀ। ਦੋ ਤੁਹਾਨੂੰ ਵਹਿੜਾਂ ਦਿਖਾਵਾਂ ਟੋਪ ਟੌਪ ਦੀਆਂ, ਕਿੰਨੇ ਕੁ ਦਿਨ ਕੱਟਣਗੀਆਂ ਉਹ ਵੀ ਪੁੱਛਾਂਗੇ, ਗੱਲਬਾਤ ਸਾਰੀ ਕਰਾ ਦਿਆਂਗੇ। ਚੰਗੇ ਰਿਕਾਰਡ ਵਾਲੀਆਂ ਵਹਿੜਾਂ, ਸਾਰੀ ਜਾਣਕਾਰੀ ਤੁਸੀਂ ਪਹਿਲਾਂ ਲੈ ਲੈਣੀ ਹੈ, ਫਿਰ ਤੁਸੀਂ ਕਰਨਾ ਸੌਦਾ ਜੀ। ਆ ਜਾਓ ਵੀਰੇ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ। ਹਾਂ ਬਾਈ ਵਧੀਆ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਨੰਬਰ ਵੀਰੇ ਬਾਹਠ ਅੱਠ ਸੌ ਚਾਰ ਤਰਤਾਲੀ ਸੱਤ ਸਤਾਨਵੇਂ।
ਪਿੰਡ ਆਪਣਾ ਜੀ?
ਮੱਝੂਕੇ ਬਾਈ।
ਜ਼ਿਲ੍ਹਾ ਆਪਾਂ ਨੂੰ?
ਬਰਨਾਲਾ ਬਾਈ।
ਜ਼ਿਲ੍ਹਾ ਬਰਨਾਲਾ, ਨੇੜੇ ਆਪਣੇ
ਭਦੌੜ ਤੇ ਇਧਰੋਂ ਰਾਮਗੜ੍ਹ ਤੇ ਹਮ ਤਪਾ ਬਾਈ।
ਤੇ ਤਹਿਸੀਲ ਆਪਾਂ ਨੂੰ ਆ ਗਈ ਤਪਾ। ਓਕੇ, ਆਪਾਂ ਇੱਕ ਵੈੜ ਦੀ ਵੀਡੀਓ ਕਵਰ ਕੀਤੀ ਸੀ, ਦੋ ਤਿੰਨ ਦਿਨ ਹੋ ਗਏ, ਕਿਵੇਂ ਹੋ ਗਈ ਸੇਲ ਬਾਈ?
ਹਾਂ ਬਾਈ? ਪੂਰੀ ਵਧੀਆ, ਘੰਟੇ ਦੇ ਵੇਖ।
ਵਧੀਆ ਫੋਨ ਫਾਨ ਆਏ? ਓਕੇ ਜੀ। ਤੇ ਮਾਲ ਫਿਰ ਸਾਫ ਸੁਥਰਾ ਹੁੰਦਾ ਹਰ ਵੀਡੀਓ 'ਚ?
ਹਾਂ ਬਾਈ, ਮਾਲ ਆਪਦੇ ਕਣੀਆਂ ਪੂਰਾ ਸਾਫ ਸੁਥਰਾ ਲਈਦਾ ਯਾਰ, ਗਾਂ ਕਿਸਮਤ ਆ ਬਾਈ ਹਨਾ।
ਗਾਂ ਫਿਰ ਪ੍ਰਮਾਤਮਾ ਨੇ ਕਰਨੀ ਹੈ, ਕਿਉਂਕਿ ਸਾਹ ਵਾਲੀ ਚੀਜ਼ ਹੁੰਦੀ ਹੈ ਹਨਾ ਇਹ, ਗਰੰਟੀਆਂ ਤਾਂ ਇਹਨਾਂ ਦੀਆਂ ਕਰਮ ਵਾਲਿਆਂ ਦੀਆਂ ਕੋਈ ਵੀ ਨਹੀਂ।
ਹਾਂ ਹਾਂ ਹਾਂ, ਨਾ ਨਾ ਗਾਰੰਟੀ ਕੋਈ ਨਹੀਂ ਬਾਈ, ਲਿਆਉਨੇ ਆ ਲਿਆ ਕੇ ਵੇਚਦੇ ਆ, ਰੇਟ ਜਾਇਜ਼ ਹੋਣਗੇ।
ਹੂੰ ਰੇਟ ਜਮਾ ਜਾਇਜ਼ ਹੋਊ ਤੇ
ਆਪਦੇ ਕਣੀਆਂ ਪੂਰੀ ਐ ਖਰੀ ਤੇ ਸਿਉਣਾ ਕਰਕੇ ਲਈਦੀ, ਸਿਉਣਾ ਬਣਾ ਕੇ ਲੈ ਕੇ ਜਾਵੇ ਬਈ ਅਗਲੇ, ਕਿਉਂ ਹਰੇਕ ਨੇ ਰੁਪਈਏ ਲਾਉਣੇ ਆ ਬਾਈ, ਅਗਲੇ ਨੂੰ ਪਹਿਲਾਂ ਆਪਾਂ ਲਾਈ ਬੈਠੇ ਆ, ਉਹਨਾਂ ਨੇ ਹਜੇ ਲਾਉਣੇ, ਆਪਾਂ ਗਾਂਹ ਖਰੀਦ ਕੇ ਪੈਸੇ ਦੇ ਕੇ ਲਿਆਈ ਬੈਠੇ।
ਤੇ ਅਗਲਾ ਵੀ ਸਿਉਣਾ ਬਣਾ ਕੇ ਲੈ ਕੇ ਜਾਵੇ। ਚਾਂਦੀ ਲੱਗਦੀ ਹੈ ਤਾਂ ਛੱਡ ਕੇ ਜਾਵੇ। ਓਕੇ ਜੀ। ਆਪਾਂ ਤਾਂ ਹਰੇਕ ਭੈਣ ਭਰਾ ਨੂੰ ਇਹੀ ਗੱਲ ਕਹਿੰਦੇ ਵੀ ਤੁਸੀਂ ਉਹਦਾ ਸਿਉਣਾ ਠਣਕਾ ਕੇ ਲੈ ਕੇ ਜਾਓ, ਅਗਲਾ ਸਿਉਣਾ ਕਰਕੇ ਲਿਆਉਂਦਾ, ਤੁਸੀਂ ਠਣਕਾ ਕੇ ਲੈ ਕੇ।
ਹਾਂ ਲਿਆਉਂਦਾ, ਕਿਉਂ ਇਹਨਾਂ ਦਾ ਬਾਈ ਕੋਈ ਗਾਰੰਟੀ ਨਹੀਂ, ਕੋਈ ਲਾਂਭਾ ਨਹੀਂ, ਨਾ ਅਗਲੇ ਨੂੰ ਲਾਂਭਾ ਦੇਈਏ ਤੇ ਨਾ ਅਗਲੇ ਤੋਂ ਲਾਂਭਾ ਲਈਏ, ਕੋਈ ਗਾਰੰਟੀ ਨਹੀਂ, ਕੁਛ ਨਹੀਂ।
ਗੇਟੋਂ ਬਾਹਰ ਕੋਈ ਗਾਰੰਟੀ ਓਕੇ ਜੀ ਦਿੱਤਾ ਨਹੀਂ ਜਾਂਦਾ।
ਨਾ ਬਾਈ ਲਾਂਭਾ ਦਿੱਤਾ ਹੀ ਅੱਜ ਤੱਕ, ਤੇ ਮਰੀਆਂ ਬਥੇਰੀਆਂ ਪੈਸੇ ਵੀ ਕੋਲੋਂ ਦੇ ਕੇ ਆਉਣੇ ਪੈਂਦੇ ਆ।
ਓਕੇ, ਵਪਾਰੀ ਬੰਦੇ ਦਾ ਕੰਮ ਹੀ ਇਹੋ ਜਿਹਾ ਹੁੰਦਾ, ਕਿਉਂਕਿ ਉਹਨੇ ਨਿੱਤ ਬਾਹਰ ਨਿਕਲਣਾ ਹੁੰਦਾ।
ਕੰਮ ਹੀ ਹਾਂ ਨਿੱਤ ਬਾਹਰ ਨਿਕਲਣਾ ਆਪਣੇ ਕੋਲੇ। ਹੁਣ ਮੈਂ ਇੱਥੇ ਕਹਿੰਦਾ ਮੇਰੀ ਤੀਹ ਕਿਲੋ ਦੀ ਗਾਰੰਟੀ, ਕੋਈ ਗਾਰੰਟੀ
ਓਕੇ ਜੀ। ਤੇ ਅੱਜ ਫਿਰ ਦੋ ਦਿਖਾਉਣੇ, ਜਿਹੜੀ ਪਹਿਲੇ ਨੰਬਰ ਤੇ ਆਪਾਂ ਬੈਠ ਦਿਖਾਈ ਜਾਂਦੇ ਆ, ਇਹ ਤੋਂ ਸ਼ੁਰੂ ਕਰਨਾ ਕਿ ਇਹ ਤੋਂ ਕਰ ਲਓ।
ਐ ਤੋਂ ਐ ਤੋਂ
ਓਕੇ ਜੀ। ਵੀਰੇ ਫਾਰਮ ਵਾਲੀ ਬੱਚੀ ਆ ਹਨਾ, ਤੇ ਕਿਹੜਾ ਸੂਆ ਸੂ ਰਹੀ ਹੈ ਜੀ?
ਹਾਂ ਬਾਈ, ਦੂਜਾ ਸੂਆ ਬਾਈ ਬੂਟੇ, ਤੇ ਇਹਦੇ ਪਏ ਆ ਹਜੇ ਪੰਜ ਚਾਰ ਦਿਨ।
ਹੂੰ ਪੰਜ ਚਾਰ ਦਿਨ, ਹਫਤਾ ਆਰਾਮ ਨਾਲ ਤੇ ਸੌਖਾ ਕੱਢ ਜਾਣਾ ਇਹਨੇ ਹਨਾ।
ਹਾਂ ਦੇਖੋ ਕੱਢ ਵੀ ਸਕਦੇ ਬਾਈ।
ਤੇ ਵੀਰੇ ਕਿੰਨਾ ਕੁ ਫਿਰ ਦੁੱਧ ਰਿਹਾ ਇਹਦਾ ਪਹਿਲੇ ਸੂਏ ਦਾ?
ਇਹਨੇ ਪਲੂਣ ਨੇ ਦੁੱਧ ਪਾਇਆ ਚੌਵੀ ਪੱਚੀ ਕਿਲੋ।
ਜਮਾ ਜੈਨੂਅਨ ਗੱਲ ਕੀਤੀ ਹੈ ਹਨਾ।
ਹਾਂ ਐਵੇਂ ਪਕਾਈ ਨਹੀਂ ਕਰਨੀ ਵੀ ਅਠਾਈ ਗਾਂ ਅਠਾਈ ਤੀਹ ਕਿਲੋ ਵਾਲੀ ਕਹਿੰਦੀ ਆ, ਪਰ ਹਾਂ ਪਰ ਐਤਕੀ ਬਾਈ ਆਪਾਂ ਤਾਂ ਚੌਵੀ ਪੱਚੀ ਕਹਿ ਕੇ ਦੇਣੀ ਆ
ਹੂੰ ਆਪਾਂ ਵੀ ਵੀਡੀਓ ਬਣਾਉਂਦੇ ਰਹਿੰਦੇ ਆ, ਪਰ ਜਿਹੜੀ ਗੱਲ ਦੱਸੀ ਹੈ ਜਮਾ ਸਹੀ। ਤੇ ਐਤਕੀ ਬਾਈ ਖੋਲੋ ਜਿੰਨ ਤੋਰਾ ਕਰਾ ਕੇ ਚੈੱਕ। ਬਾਕੀ ਸਿੰਗਲ ਹੱਡੀ ਚ ਆ ਗਈ ਤੇ ਪੇਟ ਭੋਰਾ ਨਹੀਂ ਤੇ ਭੋਰਾ ਲੇਵਾ ਟੁੱਟਮਾ ਨਹੀਂ। ਠੀਕ ਆ ਜੀ।
ਬਾਈ। ਬੂਟੇ ਬਾਹਲਾ ਨਜਾਇਜ਼ ਚੰਗਾ ਬੱਚਾ,
ਹੂੰ ਬਾਕੀ ਗੱਲ ਉਹੀ ਕਿਸਮਤ ਤੇ ਆ ਜਾਂਦੀ ਹੈ।
ਤੂੰ ਫੇਸ ਕੁਆਲਿਟੀ ਦੇਖ ਬੈਠ ਦੀ ਕਿੰਨੀ ਆ, ਦੇਖ
ਆਹ ਦੇਖੋ ਜੀ। ਹੂੰ ਫੇਸ ਦੀ ਕੁਆਲਿਟੀ ਇੱਕ ਨੰਬਰ, ਕੰਨ ਕੁੰਨ ਬੋਦੀ ਵਾਦੀ ਹਨਾ।
ਬਾਹਲਾ ਚੰਗਾ ਪ੍ਰਿੰਟ ਲੱਗਿਆ ਵਾ,
ਓਕੇ ਜੀ। ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ, ਅੱਜ ਵੀ ਕਰਮ ਵਾਲੀ ਲੇਵਾ ਚੰਗਾ ਲਈ ਫਿਰਦੀ ਹੈ ਤੇ ਕਰ ਵੀ ਚੰਗਾ ਲੈਣਾ। ਆਹ ਦੇਖੋ।
ਐਡਾ ਕੱਦ ਕਾਠ, ਐਡੀ ਬੈੱਡ ਬਾਈ ਬੂਟੇ ਲੈ ਐ ਥਣ ਥੁਣ ਲੱਗਿਆ ਬੱਚੀ ਨੂੰ, ਕਾਹਨੂੰ ਗੱਲਾਂ ਕਰਦਾ, ਠੰਡੀ ਸੀਲ ਦੇਖ ਕਿੰਨੀ ਆ ਲੈ, ਚਾਹੇ ਐਂ ਬਹਿ ਜਾ ਯਾਰ ਬੇਟੇ ਦੇ ਵਿਚਾਲੇ, ਐਂ ਕੋਈ ਲੱਤਾਂ ਵਾਲੀ ਦਾ ਬੈੜ ਹੀ ਹੈ ਨਹੀਂ, ਐਂ ਬੈਠਾ ਰਹਿ ਚਾਹੇ ਲੈ,
ਹੂੰ ਹੂੰ ਓਕੇ ਹੈ ਜੀ ਹਨਾ। ਹੂੰ ਓਕੇ, ਜਮਾ ਪੱਥਰ ਵਰਗਾ ਗੋਹਾ ਕਰਦੀ ਹੈ ਨਾ। ਓਕੇ ਜੀ, ਜਮਾ ਜਮਾ ਜਮਾ। ਬਾਕੀ ਦਾ ਅੰਦਰ ਦੀ ਵੀ ਪੂਰੀ ਸਟਰੋਂਗ ਆ ਹਨਾ।
ਪੂਰੀ ਬਾਈ ਪੂਰੀ ਜਿੰਦ ਜਾਨ ਵਾਲੀ ਬੈੜ ਆ, ਪਲੀ ਸੰਲੀ ਆ।
ਲਓ ਜੀ।
ਤੂੰ ਐਂ ਦੇਖ ਵੀ ਲੇਵਾ ਇਹਦਾ ਨਾ ਫੁੱਟ ਅੱਗੇ ਨੂੰ ਆ,
ਹੂੰ ਹਾਂ ਕਿੱਥੋਂ? ਹੂੰ ਜਮਾ ਜਮਾ।
ਆ ਦੇਖੋ,
ਫੁੱਟ ਅੱਗੇ ਨੂੰ ਆ, ਦੇਖ ਲੈ ਇੱਥੇ ਲੇਵਾ ਸਟਾਰਟਿੰਗ ਆ ਬੱਚੀ ਦੀ ਬਾਈ, ਬਹੁਤ ਬਹੁਤ ਜ਼ਿਆਦੇ।
ਤੇ ਬਾਕੀ ਦਾ ਮਿਲਕ ਵੇਨ ਮੋਟੀ ਰੱਸਾ ਪੈਪ ਵਰਗੀ ਹਨਾ।
ਬਾਕੀ ਆ ਥਣ ਨਹੀਂ ਮਿਲਦਾ ਯਾਰ ਬੂਟੇ, ਜਿਹੜਾ ਬੈੜੋਂ ਥਣ ਲੱਗਿਆ
ਹੂੰ, ਬਾਕੀ ਦੀ ਬੰਦਾ ਭਾਵੇਂ ਦੀ ਹੱਥੀ ਚ ਕਰੇ ਚਵਾਈ, ਭਾਵੇਂ ਦੀ ਕਰੇ ਮਸ਼ੀਨੀ, ਕੋਈ ਚੱਕਰ ਵਾਲੀ ਗੱਲ।
ਮਸ਼ੀਨ ਨਾਲ ਬਾਈ। ਜਿੰਦ ਜਾਣ ਵਾਲੀ ਆ, ਲੰਮੀ ਲੰਮੀ ਦੇਖ ਲਾ, ਕੋਈ ਪੈਰਾਂ ਦੀ ਨਹੀਂ ਐ ਕੱਚੀ ਵੀ ਗਾਂ ਪੈਰਾਂ ਦੀ ਆ, ਕਿਸੇ ਪਾਸੇ ਹੱਥ ਨਹੀਂ ਤਰਾਉਂਦੀ ਬੱਚੀ।
ਲੈ ਚਲੋ ਜੀ। ਹੂੰ, ਨਹੀਂ ਓਕੇ ਆ ਜਮਾ ਗੱਲਬਾਤ। ਬਾਕੀ ਸੂਆ ਵੀ ਜੈਨੂਅਨ, ਸਾਰੀਆਂ ਗੱਲਾਂ ਜੈਨੂਅਨ ਆ। ਰੇਟ ਪੁੱਛ ਕੇ ਦੱਸ।
ਐ ਤੋਰਾ ਤਾਰਾ ਘੋੜੇ ਯਾਰ
ਜਮਾ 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 ਜੀ। ਆ ਦੇਖੋ ਜੀ, ਤੇ ਕੱਦ ਕਾਠ ਬਾਈ ਦੇ ਕੱਦ ਦੇ ਹਿਸਾਬ ਨਾਲ ਜੱਜਮੈਂਟ ਕਰ ਲਿਓ, ਚੰਗੇ ਵੱਡੇ ਕੱਦ ਕਾਠ।
ਬਾਈ, ਪੂਰੀ ਫੁੱਲ ਵੱਡੀਆਂ ਚ ਆ ਯਾਰ ਪੂਰੀ ਐ, ਜਿਹਨੂੰ ਸਿਰੇ ਵਾਲਾ ਪੀਸ ਕਹਿੰਦੇ ਆ ਉਹ ਬੈੜ
ਓਕੇ ਜੀ, ਜਮਾ ਜਮਾ। ਬਾਕੀ ਸ਼ਾਈਨਿੰਗ ਵਗੈਰਾ ਫੁੱਲ ਹਨਾ, ਕਿਉਂਕਿ ਕਰਮ ਵਾਲੀਆਂ ਖੁੱਲੀਆਂ ਖੱਲੀਆਂ ਵੱਧ ਆਉਂਦੀਆਂ ਹਨਾ।
ਖੁੱਲੀਆਂ ਖੁੱਲੀਆਂ ਬਾਈ।
ਓਕੇ ਜੀ, ਲੈ ਚਲੋ ਮਾੜੀ ਹੋਰ ਗਾ। ਆਹ ਦੇਖੋ ਜੀ, ਕੋਈ ਸਾਈਡ ਨਹੀਂ, ਚਾਰੇ ਥਾਣ ਇੱਕੋ ਬੈਲੈਂਸ ਦੇ ਵਿੱਚ। ਕੀ ਡਿਮਾਂਡ ਆ ਗਈ ਬਾਈ ਇਹਦੀ?
ਬਾਕੀ ਠੰਡੀ ਠੁੰਡੀ ਮਿੱਠੀ ਬਾਹਲੀ ਜ਼ਿਆਦੇ ਲੈ
ਹੂੰ, ਡਿਮਾਂਡ ਕੀ ਆ ਗਈ ਵੀਰੇ?
ਬੂਟੇ। ਡਿਮਾਂਡ ਬਾਈ ਜਿਹੜੇ ਤਾਂ ਲੈਣ ਵਾਲੇ ਆ,
ਆ ਦੇਖੋ ਜੀ। ਹੂੰ, ਲੈਣ ਵਾਲੀ ਦੱਸ ਦੇ ਬਸ।
ਮੁੱਲ ਪਚਾਸੀ ਆ, ਅੱਸੀ ਦੇ ਰੁਪਏ ਲੈਣੇ ਆ।
ਹੂੰ, ਚੰਗੀਆਂ ਬੱਚੀਆਂ ਜੋ ਆ ਗਈ।
ਐਵੇਂ ਕੋਈ ਭਕਾਈ ਨਹੀਂ ਕਰਨੀ ਅਗਲੇ ਨੂੰ ਨਾ, ਵੀ ਇਹੋ ਜਿਹੀਆਂ ਬਾਈ ਲੋਕ ਲੱਖ ਲੱਖ ਨੂੰ ਵੀ ਵੇਚੀ ਜਾਂਦੇ ਆ।
ਹੂੰ, ਓਕੇ ਜੀ, ਵੇਚੀ ਜਾਂਦੇ, ਚੰਗੀ ਫਾਰਮ ਵਾਲੀ ਬੱਚੀ ਆ ਗਈ, ਆਪਾਂ ਪਹਿਲਾਂ ਹੀ ਬੋਲਤਾਗਾ।
ਆਪਾਂ ਤਾਂ ਐਵੇਂ ਕਹਿੰਦਾ ਹਜ਼ਾਰ ਦੋ ਹਜ਼ਾਰ ਨਫਾ ਲੈ ਕੇ ਅਗਲੇ ਨੂੰ ਬਸ ਮਾਣ ਹੀ ਕਰਨਾ।
ਓਕੇ ਜੀ, ਤੇ ਹੂੰ ਹੁਣ ਵੀਰੇ ਆਪਾਂ ਗੱਲ ਕਰ ਲਈਏ ਦੋ ਨੰਬਰ ਬੱਚੀ ਦੀ।
ਪੂਰੀ ਚੰਗੀ ਵੈੜ, ਇਹ ਵੀ ਦੂਜਾ ਸੂਆ ਬੱਚੀ ਆ, ਇਹ ਵੀ ਲੈ ਜੂ ਹਜੇ ਪੰਜ ਚਾਰ ਦਿਨ ਦੇ ਹਿਸਾਬ।
ਇੱਕ ਦੋ ਦਿਨ ਕੱਢ ਜੂ। ਓਕੇ, ਥਣ ਭਾਂਡੇ ਦੀ ਬੜੀ ਸਾਫ ਸੁਥਰੀ ਹੈ ਯਾਰ ਹਨਾ, ਸੀਲ ਸਾਊ ਫੁੱਲ।
ਇਹ ਵੀ ਪੂਰੀ ਫੁੱਲ ਵੱਡੀ ਆ, ਪੂਰੀ ਜੋਬ ਲੈ ਡਿੱਕੇ।
ਇਹ ਖਾਸ ਧਿਆਨ ਰੱਖਦੇ ਹੋ ਫਿਰ ਪਹਿਲਾਂ ਲੈਣ ਲੱਗੇ ਫੇਰ ਹੀ ਲੈਂਦਾ।
ਹਾਂ ਬਾਈ ਪੂਰੀ ਫੇਰ ਹੀ ਅਗਲਾ ਲੈਂਦਾ ਬਾਈ।
ਓਕੇ, ਜਮਾ ਸਹੀ ਗੱਲ ਹੈਗੀ। ਤੇ ਕੱਢੋ ਜੀ ਇਹਨੂੰ ਬਾਹਰ ਨੂੰ। ਸੂਆ ਵੀਰੇ ਇਹ ਵੀ ਦੂਜਾ, ਤੇ ਦੁੱਧ ਫਿਰ ਕਿੰਨਾ ਕੱਢ ਦੂ ਐਤਕੀ?
ਦੂਜਾ ਬਾਈ ਪਿਓਰ ਦੂਜਾ ਦੁੱਧ ਬੂਟੇ ਵੀ ਵੀਹ ਤੋਂ ਬਾਹਰ ਵਾਲੀ ਆ ਬਾਈ, ਚੌਵੀ ਪੱਚੀ ਕਿਲੋ ਦੁੱਧ ਦੇਣੇ ਪਾ ਦੇਣਾ।
ਓਕੇ, ਬਾਕੀ ਦੇ ਦੇਣਾ, ਬਾਕੀ ਦਾ ਮੌਸਮ ਚੰਗਾ, ਮੇਨ ਗੱਲ ਮੌਸਮ ਤੇ ਡਿਪੈਂਡ ਆ।
ਮੌਸਮ ਚੰਗਾ ਮੂਰੇ ਯਾਰ, ਮੇਨ ਗੱਲ
ਹਾਂ, ਸ਼ੈਨਿੰਗ ਵਗੈਰਾ ਫੁੱਲ, ਸੂਆ ਓਰੀਜਨਲ।
ਮੌਸਮ ਬਹੁਤ ਚੰਗਾ ਮੂਰੇ। ਮੈਂ ਚਾਹੇ ਯਾਰ ਚਮਕਦੀ ਆ ਬੱਚੀ, ਇੰਨਾ ਰੰਗ ਰੂਪ ਆ ਬੱਚੀ ਨੂੰ।
ਹੂੰ, ਜੈਨੂਅਨ ਦੂਜਾ ਸੂਆ ਜੀ। ਆ ਦੇਖੋ।
ਦੇਖ ਸ਼ਾਈਨਿੰਗ ਸ਼ੂਨਿੰਗ ਚੈੱਕ ਕਰ ਕਿੰਨੀ ਲੰਮਾਈ ਚੈੱਕ ਕਰ ਲਾ ਬਾਈ ਬੂਟੇ, ਕਿੰਨੀ ਲੰਮੀ ਬੈੜ ਆ।
ਹੂੰ, ਓਕੇ ਜੀ, ਜਮਾ ਜਮਾ ਵੀਰੇ ਜਮਾ।
ਤੇ ਬੈੜ ਦਾ ਠੰਡੀ ਠੁੰਡੀ ਲੈ,
ਓਕੇ, ਇਹਨੇ ਕਰਮ ਵਾਲੀ ਨੇ ਕਹਿਣਾ ਕੀ ਹੈ ਹਨਾ।
ਕੋਈ ਲੇਖਾ ਹੀ ਨਹੀਂ ਬੱਚੀ ਦਾ, ਜਿੰਨੀ ਕਹਦੇ ਲੈ
ਓਕੇ ਜੀ, ਜਮਾ ਨਹੀਂ ਯਾਰ, ਪੋਲ ਹੂੰ ਪੋਲ ਪਾਲ ਬਹੁਤ ਜ਼ਿਆਦਾ ਪਈ ਹੈ ਹਨਾ।
ਡਿੱਕਾ ਹੀ ਕੋਈ ਨਹੀਂ। ਆ ਮੂਰ ਨੂੰ ਦੇਖ ਤੂੰ, ਲੇਵਾ ਲੂਆ ਬਾਈ ਬੂਟੇ ਲੈ,
ਹੂੰ, ਆ ਦੇਖੋ ਜੀ, ਬਾਕੀ ਯਾਰ ਥਣ ਪੂਰਾ ਚਵਾਈ ਵਾਲਾ।
ਪੂਰਾ ਚੰਗਾ, ਕੱਦ ਕਾਠ ਬਹੁਤ ਆ ਬਾਈ।
ਲੈ ਚਲੋ ਜੀ, ਅੱਜ ਵੀ ਲੇਵਾ ਬਾਹਰ ਨੂੰ ਵੀ ਉਹਨਾਂ ਤੇ ਅੱਗੇ ਨੂੰ ਵੀ ਉਹਨਾਂ। ਆ ਦੇਖੋ ਜੀ, ਤੋਰੇ ਤਾਰੇ ਦੀਆਂ ਇੱਕ ਨੰਬਰ, ਕੋਈ ਵੀ ਮਾਈਨਸ ਪੁਆਇੰਟ ਨਹੀਂ ਅੱਜ ਦੀ ਘੜੀ ਤਾਂ। ਆ ਦੇਖੋ, ਥਣ ਲੇਵਾ ਨੇੜੇ ਤੋਂ ਕਰਾਵਾਂਗੇ ਚੈੱਕ ਤੁਹਾਨੂੰ। ਆ ਦੇਖੋ, ਥਣ ਭਾਂਡਾ ਪੂਰਾ ਸਾਫ ਸੁਥਰਾ। ਬਾਕੀ ਦਾ ਰੇਟ ਪੁੱਛ ਕੇ ਦੱਸ ਦਿੰਦੇ ਆ ਬਾਈ ਤੋਂ। ਬਾਕੀ ਦਾ ਚੰਗੇ ਕੱਦ ਕਾਠ ਚ ਦੋਨੇ ਹੀ ਬੱਚੀਆਂ। ਹਾਂਜੀ ਬਾਈ, ਕੀ ਰੇਟ ਹੈ ਇਹਦਾ?
ਬਸ ਇਹਦਾ ਮੁੱਲ ਨੱਬੇ ਕਰਾਲਾ, ਪਚਾਸੀ ਕਰਾਲਾ, ਬਿਆਸੀ ਦੇ ਥਾਂ ਦਿਖਾ ਦਾਂ
ਬਿਆਸੀ ਦੇ। ਓਕੇ ਜੀ, ਉਹਦੇ ਅੱਸੀ ਦੇ, ਇਹਦੇ ਬਿਆਸੀ ਦੇ।
ਇਹਦੇ ਬਿਆਸੀ।
ਚੰਗੀਆਂ ਵੈੜਾਂ ਚੋਂ ਆ ਗਈਆਂ ਦੋਨੇ ਜੀ।
ਬਾਇਆ ਬਾ ਯਾਰ ਕੋਈ ਆਪਾਂ ਇਹ ਚ ਕੱਢਣ ਪਾਉਣ ਵਾਲਾ ਨਹੀਂ, ਦੋ ਦੋ ਤਿੰਨ ਤਿੰਨ ਹਜ਼ਾਰ ਰੱਖ ਕੇ ਨਫਾ ਬਣਾਇਆ।
ਓਕੇ, ਵਾਧੂ ਆ।
ਹੁਣ ਬੈੜਾਂ ਐਡੀਆਂ ਐਡੀਆਂ ਕੋਈ ਦਿੰਦਾ ਨਹੀਂ, ਕੋਈ ਛੋਟੀਆਂ ਮੰਨ ਕੇ ਤਾਂ ਕੋਈ ਵੀ ਨਾ ਆਵੇ ਬੂਟੇ।
ਓਕੇ ਜੀ, ਓਕੇ, ਚੰਗੀਆਂ ਵੈੜਾਂ।
ਹੁਣ ਤੂੰ ਬਾਈ ਕੋਲੇ ਖੜਾਂਗਾ ਹਨਾ, ਕੋਈ ਐ ਨਹੀਂ ਛੋਟੀਆਂ ਮੰਨ ਕੇ ਕੋਈ ਵੀ ਨਾ ਆਵੇ ਬੱਚੀਆਂ ਛੋਟੀਆਂ
ਨਹੀਂ ਠੀਕ ਹੈ। ਹੂੰ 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 ਨਹੀਂ ਹੈ ਨਹੀਂ ਛੋਟੀਆਂ ਬਾਈ। ਤੇ ਕੰਟੈਕਟ ਨੰਬਰ ਫੇਰ ਬੋਲ ਦਿਓ ਬਾਈ।
ਵੀ ਐ ਨਹੀਂ। ਬਾਹਠ ਅੱਠ ਸੌ ਚਾਰ ਬਾਈ ਤਰਤਾਲੀ ਸੱਤ ਸਤਾਨਵੇਂ।
ਪਿੰਡ ਮੱਝੂਕੇ ਤੋਂ ਆਪਾਂ ਵੀਡੀਓ ਕਵਰ ਕਰਕੇ ਤੁਹਾਨੂੰ ਦਿੱਤੀ ਹੈ। ਦੋ ਵੈੜਾਂ ਚੰਗੀਆਂ ਤੁਹਾਨੂੰ ਦੋਨੇ ਦਿਖਾਤੀਆਂ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।